11,000 ਪਾਠਾਂ ਦੇ ਭੋਗ ਪਾਏ ਗਏ ਨੇ। ਆਪਾਂ ਕਰਨ ਵਾਲੇ ਨਹੀਂ, ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਨੇ ਉੱਦਮ ਦਿੱਤਾ ਤੇ ਆਪਾਂ ਕਰ ਸਕੇ ਹਾਂ। ਜਿਨ੍ਹਾਂ ਸਾਧੂ ਸੰਤਾਂ ਨੇ, ਸਿੱਖਾਂ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਪਾਠ ਕੀਤੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਉਹਨਾਂ ਨੇ ਬੜੀ ਕਿਰਪਾ ਕੀਤੀ ਹੈ। ਉਹਨਾਂ ਸਾਰਿਆਂ ਨੂੰ ਨਮਸਕਾਰ ਜਿਨ੍ਹਾਂ ਨੇ ਪਾਠ ਕੀਤੇ ਨੇ, ਜਿਹੜੇ ਤੁਸੀਂ ਇਸ ਤਰ੍ਹਾਂ ਗੁਰਬਾਣੀ ਨਾਲ ਜੁੜੇ ਹੋ। ਜਿਨ੍ਹਾਂ ਨੌਜਵਾਨਾਂ ਨੇ ਅੱਗੇ ਲੱਗ ਕੇ, ਸ਼ਾਮ ਸਿੰਘ ਤੇ ਇਹਦੇ ਨਾਲ ਦੇ ਸਾਥੀ ਜਿਨ੍ਹਾਂ ਨੇ ਅੱਗੇ ਲੱਗ ਕੇ ਇਹ ਸਾਰਾ ਕੰਮ ਕੀਤਾ ਹੈ, ਤੁਹਾਨੂੰ ਸ਼ਬਦ ਭੇਜੇ ਨੇ, ਉਹ ਸ਼ਬਦਾਂ ਦੀ ਸ਼ੁਧਾਈ ਦੇਖੀ ਏ, ਤੁਹਾਡੇ ਪਾਠ ਸੁਣੇ ਨੇ, ਉਹਨਾਂ ਦੀ ਵੀ ਸੇਵਾ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ। ਤੇ ਬਾਕੀ ਗੱਲ ਕਰਨ ਤੋਂ ਪਹਿਲਾਂ ਮੈਂ ਅਰਜ਼ ਕਰਾਂਗਾ ਕਿ ਇਸ ਤਰ੍ਹਾਂ ਹੀ ਆਪਾਂ ਗੁਰਬਾਣੀ ਨਾਲ ਜੁੜੇ ਰਹੀਏ, ਇਹ ਪਾਠ ਇਸ ਤਰ੍ਹਾਂ ਹੀ ਚੱਲਦੇ ਰਹਿਣ। ਹੁਣ ਇੱਕ ਆਦਤ ਬਣ ਗਈ ਏ, ਉਹ ਛੱਡੀਏ ਨਾ ਆਪਾਂ। ਅਗਲਾ 11,000 ਪਾਠ ਸ਼ੁਰੂ ਏ, ਇਸ ਤਰ੍ਹਾਂ ਹੀ ਸਾਧ ਸੰਗਤ ਕਿਰਪਾ ਕਰਦੀ ਰਵੇ। ਹੋਰ ਕਿਸੇ ਚੀਜ਼ ਨਾਲੋਂ ਜੁੜਨ ਨਾਲੋਂ ਆਪਾਂ ਜਦੋਂ ਗੁਰਬਾਣੀ ਨਾਲ ਜੁੜ ਜਾਵਾਂਗੇ ਤੇ ਸਾਨੂੰ ਸਾਰੇ ਸੁੱਖ ਆਪੇ ਹੀ ਉਹਦੇ ਮਗਰ ਆ ਜਾਣਗੇ।